ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਆਪਾਂ ਸੰਘੇੜੇ ਤੋਂ ਕਵਰ ਕਰਨ ਲੱਗੇ ਹਾਂ ਜੀ। ਦੋ ਤੁਹਾਨੂੰ ਟੌਪ ਕਲਾਸ ਝੋਟੀਆਂ ਦਿਖਾ ਦਿਆਂਗੇ, ਫੁੱਲ ਜਾਤ ਬਰੀਡ ਦੇ ਵਿੱਚ ਆ। ਮਗਰ ਕੀ ਆ ਜਾਂ ਕਿੰਨਾ ਕੁ ਦੁੱਧ ਬਾਦ ਆ ਜਾਂ ਕਿੰਨੇ ਕੁ ਦਿਨ ਸੂਈਆਂ ਨੂੰ ਹੋਇਆ, ਸਾਰੀ ਗੱਲਬਾਤ ਬਾਈ ਨਾਲ ਕਰਾ ਦਿਆਂਗੇ। ਪੂਰੀ ਫੁੱਲ ਜਾਣਕਾਰੀ ਲੈ ਕੇ ਫੁੱਲ ਤਸੱਲੀ ਨਾਲ ਤੁਸੀਂ ਆਪਦਾ ਸੌਦਾ ਖਰੀਦਣਾ ਜੀ, ਕਿਉਂਕਿ ਪੈਸੇ ਤੁਸੀਂ ਲਾਉਣੇ, ਆਪਣਾ ਕੰਮ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਛਿਆਸੀ ਨੌ ਸੌ ਇਕਾਨਵੇਂ ਵੀਹ ਸੱਤ ਸੌ ਵੀਹ ਬਾਈ।
ਵੀਹ ਸੱਤ ਸੌ ਵੀਹ।
ਜੀ
ਇੱਕ ਮੜਾ ਦਿਖਾ ਦਿਆ ਤੁਹਾਡੇ ਸਾਹਮਣੇ, ਬੱਚਾ ਮੂੰਹ ਮਾਰੀ ਜਾਂਦਾ, ਕਦੋਂ ਵੀ ਵਿਕਣੀ ਪਹਿਲਾਂ ਦੀਆਂ ਧਾਰਾਂ ਹਨਾ।
ਹਾਂਜੀ।
ਤੇ ਨੰਬਰ ਬੋਲੀ ਦੁਬਾਰਾ ਫਿਰ।
ਛਿਆਸੀ ਨੌ ਸੌ ਇਕਾਨਵੇਂ ਵੀਹ ਸੱਤ ਸੌ ਵੀਹ।
ਵੀਹ ਸੱਤ ਸੌ ਵੀਹ। ਪਿੰਡ ਜੀ
ਪਿੰਡ ਸੰਘੇੜਾ ਬਾਈ, ਸੰਘੇੜਾ ਰੋਡ ਤੇ ਆਪਣਾ ਘਰ ਆ, ਬਰਨਾਲੇ ਵਾਲੀ ਸੜਕ ਤੇ।
ਬਰਨਾਲਾ ਹੀ ਸਮਝੋ ਹਨਾ, ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ ਆ ਗਿਆ, ਤਹਿਸੀਲ ਵੀ ਬਰਨਾਲਾ ਹੀ ਆ ਗਈ।
ਹਾਂਜੀ ਹਾਂਜੀ ਬਾਈ, ਬਰਨਾਲਾ। ਹਾਂਜੀ ਹਾਂਜੀ ਹਾਂਜੀ
ਤੇ ਫਿਰ ਥੋੜਾ ਬਹੁਤਾ ਵਪਾਰ ਦਾ ਹੀ ਕਰਦੇ ਹੋ?
ਹਾਂਜੀ ਹਾਂਜੀ ਬਾਈ, ਉਹ ਆਪਣਾ ਡੈਰੀ ਦਾ ਕੰਮ ਆ।
ਲਿਆਉਣੇ ਚੰਗਾ ਪਸ਼ੂ ਲਿਆਉਣੇ, ਡੈਰੀ ਦਾ ਕੰਮ ਵੀ ਆ ਬਾਈਆਂ ਦਾ। ਤੇ ਨਾਲ ਅੱਜ ਫਿਰ ਦੋ ਝੋਟੀਆਂ ਦਿਖਾਉਣੀਆਂ।
ਹਾਂ ਬਾਈ ਹਾਂ,
ਓਕੇ ਜੀ, ਦੋ ਝੋਟੀਆਂ ਦਿਖਾਉਣੀਆਂ ਦਿਖਾਉਣੀਆਂ ਫਿਰ ਆਪਾਂ ਵੀ ਆਪਦੇ ਕੰਨੋਂ ਕਹਿ ਦਈਏ ਟੌਪ ਦੀਆਂ ਹੀ ਹਨਾ।
ਜਮਾ ਟੌਪ ਦੀਆਂ ਨੇ ਬਾਈ।
ਤੇ ਜਿਹੜੀ ਪਹਿਲੇ ਨੰਬਰ ਤੇ ਵੀਰ ਆਪਾਂ ਝੋਟੀ ਦੇਖੇ ਨੇ, ਉੱਥੇ ਚੱਲ ਵੜੋ ਨੇੜੇ ਉਹਦੇ। ਕਿਹੜਾ ਸੂਆ?
ਇਹ ਬਾਈ ਪਹਿਲਾ ਸੂਆ ਸੂਈ ਆ, ਅੱਠ ਅੱਠ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ।
ਪਹਿਲਾ ਸੂਆ, ਸਹੀ ਅੱਠ ਦਿਨ ਸੂਈ ਨੂੰ ਹੋ ਗਏ।
ਹਾਂਜੀ ਬਾਈ।
ਤੇ ਅੱਜ ਫਿਰ ਕਿੰਨਾ ਕੁ ਬਾਈ ਮਿਲਣ ਵਾਲਾ ਇਹ ਥੱਲੇ ਦੁੱਧ ਬਾਅਦ?
ਇਹ ਥੱਲੇ ਬਾਈ ਨੌ ਕਿਲੋ ਜਮਾ ਤਿਆਰ ਆ।
ਨੌ ਕਿਲੋ ਜਮਾ। ਯਾਰ ਜਾਇਜ਼ ਗੱਲ ਕਰੀਏ ਤੂੰ ਹਨਾ, ਆਹ ਵੀ ਜਿੰਨਾ ਹੈਗਾ ਜਿਹਨਾਂ ਤੇ ਕਿੱਥੋਂ ਕਿਤੇ ਤੱਕ ਬਾਈ ਜਾ ਵੜੂਗੀ?
ਹਾਂ ਬਾਈ ਹਾਂ। ਇਹ ਦੁੱਧ ਬਾਈ ਗਿਆਰਾਂ ਦੇ ਦੇ, ਬਾਰਾਂ ਦੇ ਦੇ।
ਓਕੇ ਜੀ, ਗਿਆਰਾਂ ਦੇ ਦੇ ਬਾਰਾਂ ਬਾਰਾਂ ਕਿਲੋ ਦੇਣਾ।
ਹਾਂ ਬਾਈ, ਆਪਾਂ ਵਾਲਾ ਆਪਾਂ ਕਹਿੰਦੇ।
ਬਾਕੀ ਤਾਂ ਤੁਹਾਨੂੰ ਪੂਛ ਫੜ ਕੇ ਦਿਖਾਈ ਮੜੀ ਜਿਹਦੇ ਚਾਰ ਵੀ ਵਾਲ ਚਿੱਟੇ ਨਹੀਂ ਵਿੱਚ, ਪ੍ਰੋਪਰ ਬਰੀਡ ਵਾਲੀ ਆ।
ਹਾਂ ਹਾਂ ਬਾਈ ਹਾਂ,
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ, ਧਾਰਾਂ ਧੂਰਾ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ। ਹਿੱਲ ਚੁੱਲ ਭੋਰਾ ਨਹੀਂ, ਜੱਤ ਵਾਲੀ ਝੋਟੀ ਹੈਗੀ, ਠੀਕ ਹੈ ਜੀ। ਤੇ ਕਿਸੇ ਪਾਸਿਓਂ ਖੁੰਝੀ ਨਹੀਂ, ਚੰਗੀ ਕੁਆਲਿਟੀ ਆ। ਦੇਖੋ ਜੀ ਥਣ ਲੇਵਾ ਨੇੜੇ ਤੋਂ ਕਰਾ ਕੇ ਤੁਹਾਨੂੰ ਚੈੱਕ, ਚਾਰ ਚਫੇਰੇ ਦੀ ਚਾਰੇ ਪੱਲਿਆਂ ਦੀ ਝੋਟੀ ਪੂਰੀ। ਆ ਦੇਖੋ, ਆ ਦੇਖੋ ਵੀਰੋ, ਤੋਰਾ ਤਾਰਾ ਕਰੋ ਚੈੱਕ। ਮੈਂ ਕਿਹਾ ਯਾਰ ਥੱਲਿਓਂ ਥੱਲਿਓਂ ਤੇ ਥਣਾ ਥੁਣਾ ਦੀ ਫਿਰ ਧਾਰ ਧੁਰ ਪੋਲੀ ਆ ਪੂਰੀ।
ਜਮਾ ਪੋਲੀ ਆ ਬਾਈ।
ਓਕੇ ਜੀ, ਧਾਰ ਧੁਰ ਬਾਈ ਕਹਿੰਦਾ ਪ੍ਰੋਪਰ ਚੰਗੀ ਹੈ ਜੀ। ਮੋੜ ਲਿਆ ਬਸ ਵੀਰੇ, ਇੱਥੋਂ ਮੂਹਰੇ ਸੂਰਜ ਆਉਂਦਾ। ਆਹ ਦੇਖੋ
ਨੌ ਕਿਲੋ ਦੁੱਧ ਜਮਾ ਤਿਆਰ ਆ ਬਾਈ ਆਪਾਂ। ਹਾਂ ਬਾਈ ਹਾਂ ਬਾਈ ਹਾਂ
ਤਿਆਰ ਵਾਲਾ ਜਮਾ, ਜਾਇਜ਼ ਗੱਲ ਕਰੀਏ ਦਿਸੀ ਜਾਂਦਾ ਵੀਰੇ ਯਾਰ। ਆਹ ਦੇਖੋ, ਤੇ ਗਾੜੀ ਪਿਛਾੜੀ ਬਰਾਬਰੀ ਪਈ ਹੈ ਝੋਟੀ ਦੀ, ਤੇ ਪਿੱਠ ਪੁੜੇ ਦੀ ਬਣਤਰ ਚੰਗੀ। ਧਾਰਾਂ ਤੁਹਾਨੂੰ ਬੱਚਾ ਲਾ ਕੇ ਪ੍ਰੋਪਰ ਮਾਰ ਕੇ ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ ਜੀ, ਸਾਰਾ ਕੁਝ ਤੁਹਾਨੂੰ ਤਸੱਲੀ ਕਰਾ ਕੇ। ਤੇ ਕੱਦ ਕਾਠ ਕੰਨੋਂ ਜਾ ਕੇ ਉਹਨਾਂ ਬੇਲ ਬੋਲ ਬਹੁਤ ਸੋਹਣੀ ਹੈਗੀ, ਸਿੰਗ ਛੱਲੇ ਦੀ ਇੱਕ ਨੰਬਰ ਆ, ਕਿਉਂਕਿ ਬਿਊਟੀ ਦੇ ਵਿੱਚ ਵੀ ਇਹ ਤੇ ਨਾਲ ਪਲੱਸ ਦੁੱਧ ਵੀ। ਛੱਡ ਵੀਰੇ ਬੱਚਾ ਫਿਰ ਸਾਰਾ ਮਾਰ ਦਈਏ। ਆਹ ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ। ਆਹ ਦੇਖੋ ਵੀਰੋ ਬੱਚਾ ਆਪਾਂ ਬੰਨਤਾ, ਠੀਕ ਹੈ ਜੀ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ। ਆਹ ਦੇਖੋ ਜੀ ਥਣ ਥੁਣ ਮੈਂ ਕਹਿੰਦਾ ਗਲਾਸਾਂ ਵਰਗੇ ਹਨਾ।
ਹਾਂ ਬਾਈ ਹਾਂ ਬਾਈ।
ਆਹ ਲੈ ਮੈਂ ਕਿਹਾ ਧਾਰ ਮੰਗਦੇ ਨਹੀਂ, ਬੇਫਿਕਰ ਹੋ ਜਾਣਾ ਇਸ ਗੱਲੋਂ ਤਾਂ ਨਾ।
ਹਾਂ ਬਾਈ ਹਾਂ,
ਸਾਫ ਸੁਥਰੀਆਂ ਧਾਰਾਂ, ਚਾਰੇ ਥਣਾਂ ਦੀਆਂ ਇੱਕੋ ਜਿਹੀਆਂ। ਥਣ ਥੁਣ ਫਿਰ ਜਮਾ ਓਕੇ ਆ।
ਜਮਾ ਓਕੇ ਨੇ ਬਾਈ, ਕੋਈ ਹੈਲਦੀ ਹੋਵੇ ਆਪਣੇ ਉਹ ਵੀ ਗਾਰੰਟੀ ਹੋਊ।
ਦੂਜਿਆਂ ਦੇ ਹੋਰ ਮਾਰਦੇ ਬੋਲੇ। ਬਸ ਵੀਰੇ, ਮਗਰ ਆ ਗਿਆ ਮਿਲਕ ਅਪ ਕੱਟਾ ਪ੍ਰੋਪਰ, ਧਾਰਾਂ ਧੁਰਾਂ ਦੇ ਓਕੇ। ਤੇ ਪੈਸੇ ਬਾਈ ਕਿੰਨੇ ਆ ਇਹਦੇ?
ਇਹਦਾ ਬਸ ਇੱਕ ਵੀ ਇੱਕ ਵੀ ਲੈਣਾ ਬਾਈ।
ਥੋੜਾ ਬਹੁਤਾ ਮਾਨ ਸਨਮਾਨ ਹੋਊਗਾ ਵਿੱਚ?
ਹਾਂ ਹੋ ਜੂ ਬਾਈ।
ਓਕੇ ਜੀ, ਇੱਕ ਲੱਖ ਵੀਹ ਹਜ਼ਾਰ ਤੁਹਾਡਾ ਮਾਨ ਸਨਮਾਨ ਹੋਣਾ। ਹੁਣ ਬਾਈ ਦੋ ਨੰਬਰ ਚੱਲ ਵੜੋ ਤੇ ਦੂਜਾ ਸੂਆ ਸੂੰਦੀ ਆ।
ਇਹ ਬਾਈ ਦੂਜਾ ਸੂਆ ਸੂਈ ਆ।
ਤੇ ਕਿੰਨੇ ਕੁ ਦਿਨਾਂ ਦਾ ਸੂਆ ਜੀ ਇਹਦਾ?
ਇਹਨੂੰ ਬਾਈ ਦਸ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਆ ਬਾਈ ਇਹਦੇ।
ਤੇ ਮਗਰ ਕੀ ਆ ਗਿਆ ਇਹਦੇ ਜੀ? ਮਗਰ ਕੱਟੀ ਚੰਗੀ ਆ ਹਨਾ, ਕੱਟੀ ਦੇ ਪੂਛ ਦੇ ਵਿੱਚ ਵੀ ਚਾਰ ਵਾਲ ਚਿੱਟੇ ਨਹੀਂ ਹਨਾ ਜਿਹੜੇ ਭੈਣ।
ਹਾਂ ਬਾਈ ਹਾਂ, ਜਮਾ ਜੈਡ ਬਲੈਕ ਆ ਬਾਈ।
ਤੇ ਵੀਰ ਕਿੰਨਾ ਦੁੱਧ ਰੈਡੀ ਆ ਇਸ ਟਾਈਮ?
ਦੁੱਧ ਬਾਈ ਜਮਾ ਪੰਦਰਾਂ ਕਿਲੋ ਤਿਆਰ ਆ, ਚਾਹੇ ਅਗਲਾ ਚਾਰ ਡੰਗ ਮਿਲ ਜਮਾ ਜਮਾ ਬਾਈ ਜਮਾ ਲੀਟਰ ਮਾਰ ਕੇ ਦਵਾਂ ਜਮਾ ਬਾਈ ਜਮਾ।
ਜਮਾ ਚਾਰ ਡੰਗ ਮਿਲ ਲਏ, ਜਮਾ ਜੈਨੂਅਨ ਦੁੱਧ ਸਾਢੇ ਚੌਦਾਂ ਦਾ ਜਮਾ ਨਿਪੜ। ਓਕੇ ਖੋਲੋ ਜੀ ਇਹਨੂੰ। ਤੇ ਲੇਵਾ ਲੂਵਾ ਦੇਖੋ ਕਿੱਥੋਂ ਤਾਈਂ ਲਈ ਫਿਰਦੀ ਆ ਝੋਟੀ, ਸੂ ਨਾਲ ਲਾਈ ਫਿਰਦੀ ਆ। ਬਾਕੀ ਰੈਡੀ ਦੁੱਧ ਵਾਲੀ ਆ। ਕਰ ਲਿਓ ਸੰਪਰਕ ਬਾਈ ਨਾਲ। ਬਾਕੀ ਦੀ ਬਾਈ ਦਾ ਆਫ ਕੈਮਰਾ ਵੀ ਬਾਈ ਨਾਲ ਗੱਲ ਹੋਈ ਆ, ਕਹਿੰਦਾ ਕੋਈ ਦੁੱਧ 'ਚ ਫਰਕ ਨਹੀਂ ਹੋਊ ਜਿੰਨਾ ਦੱਸਿਆ। ਆਹ ਦੇਖੋ, ਹੂੰ ਲੇਵਾ ਹੀ ਇਹਦਾ ਦੱਸਦਾ ਹਨਾ ਵੀ ਦੁੱਧ ਹੈਗਾ।
ਹਾਂ ਬਾਈ, ਠੋਸ ਲੇਵੇ ਦੀਆਂ ਨੇ ਬਾਈ, ਐ ਨਹੀਂ।
ਮੁੱਲ ਠੋਸ ਲੇਵੇ ਦੀਆਂ, ਚਾਰੇ ਥਣਾਂ ਦੀਆਂ।
ਹਾਂ
ਜਿਹੜੀ ਤੁਹਾਡੀ ਚੁਆਇਸ ਹੈਗੀ ਵਧੀਆ ਹੈਗੀ ਯਾਰ, ਪਸ਼ੂ ਦੇ ਥਣ ਥੁਣ ਦੇਖ ਕੇ ਲੈ ਆਵੇ ਪੂਰੇ ਹਨਾ।
ਹਾਂ ਬਾਈ ਹਾਂ।
ਆਹ ਦੇਖੋ ਜੀ, ਥਣ ਭਾਂਡਾ ਕਰੋ ਚੈੱਕ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ ਦਸ ਕੁ ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਆਹ ਦੇਖੋ, ਲਾਓ ਬੱਚਾ ਵੀਰੇ ਇਹਦਾ। ਆਹ ਦੇਖੋ ਵੀਰੋ, ਬੱਚਾ ਆਪਾਂ ਬੰਨਤਾ ਤੇ ਚਾਰੇ ਥਣ ਨਾ ਨਿਖੜਵੇਂ ਡਾਂਗਾਂ ਵਰਗੇ ਕੱਢ ਕੇ ਮਾਰੇ ਝੋਟੀ ਨਾ। ਕਰੋ ਜੀ ਚੈੱਕ, ਚਾਰ ਚਫੇਰੇ ਦੀ ਥਣਾ ਥੁਣਾ ਦੀ ਓਕੇ ਆ। ਮਾਰੀ ਵੀਰ ਧਾਰਾਂ ਕਰ। ਆਹ ਦੇਖੋ ਜੀ, ਆਹ ਹੁੰਦੀ ਹੈ ਜੀ ਚੁਆਈ, ਨਾ ਕੋਈ ਭੂਰ ਨਾ ਕੋਈ ਛਰਲਾ। ਓਕੇ ਵੀਰੇ, ਕਿੰਨੇ ਪੈਸੇ ਬਾਈ?
ਇਹਦਾ ਬਾਈ ਇੱਕ ਪੈਂਤੀ ਲੈਣਾ ਹੋ ਜੂ ਬਾਈ।
ਮਾਨਦਾਨ ਹੋ ਜਾਊਗਾ? ਆਹ ਦੇਖੋ ਜੀ, ਥਣ ਭਾਂਡਾ ਕਰੋ ਚੈੱਕ ਹੁਣ ਪਸਮੀ ਵੀ ਦਾ। ਇੱਕ ਲੱਖ ਪੈਂਤੀ ਹਜ਼ਾਰ ਤੁਹਾਡਾ ਮਾਨਤਾਨ ਹੋਣਾ। ਤੇ ਇਹਦਾ ਬਈ ਇੱਕ ਵੀ ਮੰਗਿਆ ਇੱਕ ਲੱਖ ਵੀਹ ਹਜ਼ਾਰ ਚੋਂ।
ਹਾਂ ਬਾਈ ਹਾਂ।
ਤੇ ਇੱਥੇ ਜਾ ਜਾ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਛਿਆਸੀ ਨੌ ਸੌ ਇਕਾਨਵੇਂ ਵੀਹ ਸੱਤ ਸੌ ਵੀਹ ਵੀਹ।
ਵੀਹ ਸੱਤ ਸੌ ਵੀਹ, ਪਿੰਡ ਸੰਘੇੜੇ ਆ ਜੀ। ਦੋ ਝੋਟੀਆਂ ਟੌਪ ਦੀਆਂ ਦੋ ਤੁਹਾਨੂੰ ਦਿਖਾ ਦੀਆਂ, ਜਰੂਰ ਕਰਿਓ ਬਾਈ ਨਾਲ ਸੰਪਰਕ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।